ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ 7-8 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ Instagram page ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਅੱਜ ਲੈ ਕੇ ਆਏ ਹਾਂ ਜੀ ਜੈੱਨ ਕਾਰ ਵਿਕਾਊ, ਮਾਡਲ 2001, ਪਾਸਿੰਗ 2027 ਤੱਕ ਹੈ। ਅਲੋਏ ਪਏ ਹੋਏ ਆ, ਟਾਇਰ ਆ 60%, ਬਹੁਤ ਵਧੀਆ ਹਾਲਾਤ, ਸਾਫ ਇੰਟੀਰੀਅਰ ਆ। ਡਿਮਾਂਡ ਆ ਵੀਰ ਦੀ ਸਿਰਫ 60,000 ਰੁਪਏ। ਏਰੀਆ ਭੁਲੱਥ, ਸੰਪਰਕ ਕਰੋ। ਵੀਰ ਦਾ ਨੰਬਰ ਆ 95013 30278, 95013 30278।